ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਆਪਾਂ ਚੱਲੇ ਗੁਰੂ ਘਰ ਮਜੀਠੇ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਮਜੀਠੇ ਫਾਟਕ ਤੇ। ਤੇ ਅੱਗੇ ਲੱਗ ਚਲੋ। ਆਪਾਂ ਪਹੁੰਚ ਗਏ ਮਜੀਠੇ ਦਾਣਾ ਮੰਡੀ ਦੇ ਕੋਲ ਤੇ ਠੰਡ ਹੋ ਗਈ ਹੈ। ਆਪਾਂ ਪਹੁੰਚ ਗਏ ਮਜੀਠੇ ਥਾਣੇ ਦੇ ਕੋਲ ਤੇ ਇੱਥੋਂ ਆਪਾਂ ਮੁੜ ਜਾਣਾ ਰਾਈਟ ਸਾਈਡ ਨੂੰ। ਜਾਂਦੀ ਹੋਈ ਕਿਸੇ ਦੀ ਵੀਰ ਭਰਾ ਦਾ ਲੈ ਕੇ ਚੱਲਿਆ ਘਰ ਨੂੰ। ਆਪਾਂ ਪਹੁੰਚ ਗਏ ਹਾਂ ਬਿਜਲੀ ਘਰ ਮਜੀਠੇ ਕੋਲ। ਹੁਣ ਆਪਾਂ ਤੁਰੀ ਜਾਂਦੇ ਹਾਂ ਭਾਈ ਸ਼ਾਲੋ ਨੂੰ ਗੁਰਦੁਆਰਾ ਸਾਹਿਬ। ਬਾਬੇ ਸ਼ਾਲੋ ਦੇ ਮੋੜ ਤੇ ਇਹ ਕਲੋਨੀ ਦੇ ਵਿੱਚੋਂ ਦੀ ਲੰਘਦਾ ਹੋਇਆ ਰਾਹ ਜਾਂਦਾ ਏ। ਤੇ ਆਪਾਂ ਆ ਗਏ ਬਾਬੇ ਭਾਈ ਸ਼ਾਲੋ ਦੇ ਕੋਲ। ਥੋੜ੍ਹੀ ਦੇਰ ਬਾਅਦ ਆਪਾਂ ਪਹੁੰਚ ਜਾਣਾ ਭਾਈ ਸ਼ਾਲੋ ਜੀ। ਦਰਸ਼ਨ ਗੁਰਦੁਆਰਾ ਬਾਬਾ ਭਾਈ ਸ਼ਾਲੋ ਜੀ। ਔਰ ਆਪਾਂ ਪਹੁੰਚ ਚੱਲੇ ਥੋੜ੍ਹੀ ਦੇਰ ਤੱਕ। ਚਲੋ, ਕਰੋ ਦਰਸ਼ਨ ਗੁਰਦੁਆਰਾ ਬਾਬਾ ਭਾਈ ਸ਼ਾਲੋ ਜੀ। ਆਪਾਂ ਪਹੁੰਚ ਗਏ ਗੁਰੂ ਘਰ।
ਹਿਰਦੇ ਸੁਣ ਸੁਣ ਮਨ ਅੰਮ੍ਰਿਤ ਪਾਇਆ, ਗੁਰਬਾਣੀ ਹਰ ਅਲਖ ਲਖਾਇਆ। ਬਿਨਾ ਤ੍ਰਿਗ ਤ੍ਰਿਗ ਜੀਵਾਇਆ। ਵੱਡਾ ਵੱਡਾ ਹਰ ਭਾਗ ਘਰ ਪਾਇਆ। ਗੁਰਮੁਖ ਹਰ ਗੁਣ ਆਸ ਬਖਾਣੀ। ਜਪ ਜਪ ਨਾਮ ਮਨ ਭਇਆ ਆਨੰਦਾ। ਸਤ ਸੰਗ
ਲਓ ਜੀ ਮਿੱਤਰੋ, ਚੈੱਕ ਕਰੋ।
ਰਸ ਗਾਏ ਗੁਣ ਪਰਮਾਨੰਦਾਰਾ। ਹਰ ਗੁਣ ਗਾਵੇ ਹਰ ਜਨ ਲੋਗਾ। ਪੰਜ ਦੂਤ ਮਿਲ ਪਇਓ ਵਿਛੋੜੀ, ਧਰਮ ਧਰਮ ਲੋਵੇ ਆਸ ਵਿਛੋੜੀ। ਸੇਵਾ ਮੁਖ ਅੰਮ੍ਰਿਤ ਨਾਮ, ਹਰ ਮੇਰਾ ਸਾਥੀ ਸੰਗ ਸਖਾਈ, ਦੁੱਖ ਸੋਗ ਸੇ ਮਿਲੀ ਤੈ।
ਆਪਾਂ ਗੁਰੂ ਘਰੋਂ ਦਰਸ਼ਨ ਕਰਕੇ ਨਿਕਲ ਆਏ ਹਾਂ, ਤੁਰ ਪਏ ਘਰ ਨੂੰ ਪਾਲੇ ਚੱਲੇ। ਹੁਣ ਜਾਂਦੇ ਹੋਏ ਆਪਾਂ ਹੋ ਕੇ ਜਾਵਾਂਗੇ ਮਜੀਠੇ, ਕੁਝ ਖਾ ਪੀ ਲਈਏ। ਆਪਾਂ ਪਹੁੰਚ ਗਏ ਹਾਂ ਮੇਨ ਰੋਡ ਤੇ। ਆਹ ਸੱਜੇ ਬੰਨੇ ਨੂੰ ਚਲ ਗਿਆ ਕੱਤੂ ਨੰਗਲ ਨੂੰ ਤੇ ਆਹ ਆਪਾਂ ਚੱਲੇ ਹਾਂ ਮਜੀਠੇ ਨੂੰ। ਆਹ ਆਪਾਂ ਪੈ ਗਏ ਮਜੀਠੇ ਵਾਲੇ ਰੋਡ ਤੇ, ਬਿਜਲੀ ਘਰ ਨੂੰ, ਬੱਸ ਸਟੈਂਡ ਦੇ ਰੋਡ ਤੇ। ਇਹ ਤਾਂ ਲਾਈਟਾਂ ਦਾ ਪ੍ਰਬੰਧ ਨਹੀਂ ਅਜੇ ਤੱਕ ਕੀਤਾ। ਹੈਗੀਆਂ ਵਾ ਪਰ ਚਲਾਈਆਂ ਨਹੀਂ, ਚੱਲਦੀਆਂ ਹੀ ਨਹੀਂ। ਮਜੀਠੇ ਮੇਨ ਚੌਂਕ ਤੋਂ ਬੱਸ ਸਟੈਂਡ ਆਪਣੇ ਲੈਫਟ ਸਾਈਡ ਤੇ ਆ, ਹਨੇਰਾ ਵਾ ਤੇ ਆ ਆਪਾਂ ਜਾਂਦੇ ਪਏ ਆ ਮੇਨ ਬਾਜ਼ਾਰ ਬੱਸ ਸਟੈਂਡ, ਪੁਰਾਣੇ ਬੱਸ ਸਟੈਂਡ ਤੇ। ਤੇ ਆਪਾਂ ਇੱਥੇ ਅਗਲੇ ਮੋੜ ਤੋਂ ਮੁੜ ਜਾਣਾ, ਆਪਾਂ ਗਾਂਹ ਨਹੀਂ ਜਾਣਾ, ਇੱਥੇ ਹੀ ਖਾ ਪੀ ਕੇ ਮੁੜ ਜਾਣਾ ਵਾਪਸ। ਓਕੇ। ਲਓ ਬਈ ਮਿੱਤਰੋ, ਪਾਗਲ ਥਾਂ ਵਿਖਾਉਣਾ ਇੱਥੇ। ਲਓ ਜੀ, ਆਪਾਂ ਕਰ ਲਈ ਵਾਪਸੀ। ਹਨੇਰਾ ਹੋ ਗਿਆ ਸੀ, ਠੰਡ ਵੀ ਨਾਲ ਲੱਗ ਗਈ। ਪਰਲੇ ਬੰਨੇ ਥੋੜ੍ਹਾ ਜਿਹਾ ਜਾਮ ਲੱਗਣ ਲੱਗ ਪਿਆ। ਬੜੀ ਕਾਹਲੀ ਆ, ਇਹਨੂੰ ਵੇਖ ਲਓ ਕਿਹੜਾ ਈ। ਅੱਗ ਲੱਗੀ ਨੇ ਜਿਹੜੇ ਬਣਾਉਂਦੀ ਆ ਗਏ ਅੱਗੇ।
ਆਹ ਆਪਾਂ ਪਹੁੰਚ ਗਏ ਮਜੀਠੇ ਥਾਣੇ ਦੇ ਬਾਹਰ, ਬਾਹਰੋਂ ਬਾਹਰ। ਹੁਣ ਆਪਾਂ ਘਰ ਨੂੰ ਜਾਂਦੇ ਹੋਏ ਠੰਡ ਲੱਗਦੀ ਪਈ ਏ। ਚਲੋ ਕੋਈ ਨਹੀਂ, ਥੋੜ੍ਹੀ ਦੇਰ ਨੂੰ ਪਹੁੰਚ ਜਾਣਾ ਆਪਾਂ ਪਿੰਡ। ਚੰਦਰਮਾ ਨਹੀਂ ਦਿਖਦਾ ਪਿਆ। ਆਪਾਂ ਪਹੁੰਚ ਗਏ ਹਾਂ ਮਜੀਠੇ ਫਾਟਕ ਤੇ, ਤੇ ਪਰਲੇ ਬੰਨਿਓ ਟ੍ਰੈਫਿਕ ਕਾਫੀ ਆਈ ਜਾਂਦੀ ਏ, ਜਾਈ ਜਾਂਦੀ ਏ। ਆਪਾਂ ਆ ਗਏ ਹਾਂ ਮਜੀਠੇ ਫਾਟਕ ਤੇ, ਕਰਦੇ ਪਏ ਹਾਂ ਕ੍ਰੋਸ। ਓ ਹੋ, ਆਪਾਂ ਪਹੁੰਚ ਗਏ ਹਾਂ ਨੰਗਲ ਪੰਨੂਆਂ। ਚੱਲੀ ਜਾਂਦੀ ਏ, ਸ਼ਾਇਦ ਇੱਥੇ ਵੀ ਇੱਕ ਹਸਪੀਟਲ ਬਣਦਾ ਪਿਆ, ਸ਼ਾਇਦ ਐਂਬੂਲੈਂਸ ਖੜੀ ਹੈ ਨਾ ਇੱਥੇ। ਬਾਕੀ ਆਪਾਂ ਨੰਗਲ ਆ ਗਏ ਹਾਂ। ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਵਧੀਆ ਲੱਗੀ ਤੇ ਲਾਈਕ ਸਬਸਕ੍ਰਾਈਬ ਕਰਿਓ। Okay, bye.